ਕਹਿੰਦੇ ਨੇ ਕਿ ਜਦੋਂ ਬੰਦੇ ਕੋਲੇ ਪਾਵਰ, ਪੈਸਾ, ਤਾਕਤ ਆ ਜਾਵੇ ਤੇ ਉਸ ਨੂੰ ਇਸ ਦਾ ਨਸ਼ਾ ਹੋ ਜਾਵੇ, ਤਾਂ ਫਿਰ ਉਸ ਦਾ ਅੰਤ ਲਾਜ਼ਮੀ ਹੈ, ਕਿਉਂਕਿ ਜਦੋਂ ਬੰਦਾ ਅੱਤ ਚੱਕ ਲਵੇ, ਅੱਤ ਤੇ ਅੰਤ ਦੇ ਵਿੱਚ ਅਦਕ ਤੇ ਟਿੱਪੀ ਦਾ ਫਰਕ ਹੈ। ਜਦੋਂ ਬੰਦਾ ਅੱਤ ਚੱਕ ਲਵੇ ਤਾਂ ਫਿਰ ਇਹ ਸਮਝੋ ਕਿ ਉਸ ਦਾ ਮਾੜਾ ਸਮਾਂ ਸ਼ੁਰੂ ਹੋ ਗਿਆ। ਇਸ ਸੱਚੀ ਘਟਨਾ ਦੇ ਵਿੱਚ ਵੀ ਇੱਕ ਬੰਦੇ ਕੋਲ ਤਾਕਤ ਸੀ, ਉਸ ਨੇ ਆਪਣੀ ਤਾਕਤ ਦਾ ਗਲਤ ਇਸਤੇਮਾਲ ਕੀਤਾ ਤੇ ਫਿਰ ਜੋ ਉਸ ਨੂੰ ਇਸ ਗੱਲ ਦਾ ਖਮਿਆਜਾ ਭੁਗਤਣਾ ਪਿਆ, ਸ਼ਾਇਦ ਉਸ ਨੇ ਕਲਪਨਾ ਵੀ ਨਹੀਂ ਕੀਤੀ ਹੋਈ ਸੀ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਲਾਲ ਬਟਨ ਦੱਬ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਰਾਜਸਥਾਨ ਦੇ ਜ਼ਿਲ੍ਹਾ ਬੂੰਦੀ ਦੀ ਗੱਲ ਹੈ, 28 ਅਗਸਤ 2019 ਦੀ। ਇੱਥੋਂ ਦਾ ਰਹਿਣ ਵਾਲਾ ਅਭਿਸ਼ੇਕ ਸ਼ਰਮਾ ਰਾਜਸਥਾਨ ਪੁਲਿਸ ਵਿੱਚ ਕਾਂਸਟੇਬਲ ਸੀ। ਇਸ ਦੀ ਡਿਊਟੀ ਪੁਲਿਸ ਲਾਈਨ ਵਿੱਚ ਲੱਗੀ ਹੋਈ ਸੀ। 28 ਅਗਸਤ 2019 ਨੂੰ ਸ਼ਾਮ ਨੂੰ ਤਕਰੀਬਨ 7 ਵਜੇ ਇਹ ਆਪਣੀ ਮਾਂ ਅਤੇ ਭੈਣ ਨੂੰ ਕਹਿੰਦਾ ਕਿ ਮੈਂ ਡਿਊਟੀ ਲਈ ਚੱਲਿਆ। ਇਸ ਦੀ ਮਾਂ ਦਾ ਨਾਂ ਦਿਆਬੰਤੀ ਤੇ ਭੈਣ ਦਾ ਨਾਂ ਸੀਤਲਾ ਸੀ। ਇਹ ਆਪਣੀ ਬਾਈਕ ਲੈ ਕੇ ਡਿਊਟੀ ਤੇ ਚਲਿਆ ਜਾਂਦਾ ਹੈ। ਦੂਸਰਾ ਦਿਨ ਚੜ੍ਹਿਆ, 29 ਅਗਸਤ ਦਾ ਦਿਨ ਚੜ੍ਹਿਆ ਤਾਂ ਅਭਿਸ਼ੇਕ ਘਰ ਨਾ ਮੁੜਿਆ। ਹੁਣ ਮਾਤਾ ਤੇ ਭੈਣ ਨੂੰ ਚਿੰਤਾ ਹੋਈ ਕਿ ਅਭਿਸ਼ੇਕ ਘਰ ਕਿਉਂ ਨਹੀਂ ਆਇਆ। ਜਦੋਂ 10-11 ਵੱਜ ਗਏ ਤਾਂ ਹੁਣ ਮਾਂ ਨੇ ਪੁਲਿਸ ਲਾਈਨ ਦੇ ਵਿੱਚ ਕਾਲ ਕੀਤੀ। ਪਹਿਲਾਂ ਅਭਿਸ਼ੇਕ ਨੂੰ ਕਾਲ ਕੀਤੀ, ਅਭਿਸ਼ੇਕ ਦਾ ਫੋਨ ਬੰਦ ਆ ਰਿਹਾ ਸੀ। ਉਸ ਨੇ ਪੁਲਿਸ ਲਾਈਨ ਦੇ ਵਿੱਚ ਕਾਲ ਕੀਤੀ ਤੇ ਪੁੱਛਿਆ ਕਿ ਅਭਿਸ਼ੇਕ ਘਰ ਆਇਆ ਨਹੀਂ, ਉਹ ਰਾਤ 7 ਵਜੇ ਡਿਊਟੀ ਵਾਸਤੇ ਘਰੋਂ ਗਿਆ ਸੀ ਪਰ ਵਾਪਸ ਘਰ ਨਹੀਂ ਆਇਆ। ਜੋ ਅੱਗੋਂ ਇਹਨਾਂ ਨੂੰ ਜਵਾਬ ਮਿਲਿਆ ਉਹ ਸੁਣ ਕੇ ਮਾਂ ਤੇ ਧੀ ਦੋਨੋਂ ਹੈਰਾਨ ਹੋ ਗਏ। ਅੱਗੋਂ ਉਹਨਾਂ ਨੇ ਕਿਹਾ ਕਿ ਅਭਿਸ਼ੇਕ ਤਾਂ ਰਾਤ ਡਿਊਟੀ ਤੇ ਆਇਆ ਹੀ ਨਹੀਂ। ਇਹ ਸੁਣ ਕੇ ਹੁਣ ਮਾਤਾ ਤੇ ਭੈਣ ਦੀ ਦੋਨਾਂ ਦੀ ਪਰੇਸ਼ਾਨੀ ਹੋਰ ਵੱਧ ਗਈ। ਉਹਨਾਂ ਨੇ ਹੁਣ ਜਿੰਨੇ ਅਭਿਸ਼ੇਕ ਦੇ ਦੋਸਤ ਸੀ, ਉਸ ਦੇ ਸੰਪਰਕ ਵਿੱਚ ਬੰਦੇ ਸੀ, ਸਭ ਨਾਲ ਰਾਬਤਾ ਕਾਇਮ ਕੀਤਾ, ਪਰ ਅਭਿਸ਼ੇਕ ਦਾ ਕੁਝ ਵੀ ਪਤਾ ਨਹੀਂ ਲੱਗਿਆ। 30 ਅਗਸਤ ਆ ਗਈ। 30 ਅਗਸਤ ਨੂੰ ਇਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਇਕੱਠੇ ਕੀਤਾ ਤੇ ਆਪਣੇ ਤੌਰ ਤੇ ਸਾਰੇ ਕਿਤੇ ਅਭਿਸ਼ੇਕ ਦੀ ਭਾਲ ਕੀਤੀ, ਪਰ ਅਭਿਸ਼ੇਕ ਨਹੀਂ ਮਿਲਿਆ। ਹੁਣ ਚਲਦੇ ਚਲਦੇ 5 ਸਤੰਬਰ ਆ ਗਿਆ। 5 ਸਤੰਬਰ ਨੂੰ ਇਹਨਾਂ ਨੇ ਬੂੰਦੀ ਦੀ ਕੋਤਵਾਲੀ ਦੇ ਵਿੱਚ ਜਾ ਕੇ ਅਭਿਸ਼ੇਕ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਦਿੱਤੀ। ਹੁਣ ਜਦੋਂ ਪੁਲਿਸ ਵਾਲਿਆਂ ਨੂੰ ਪਤਾ ਲੱਗਿਆ ਕਿ ਸਾਡਾ ਸਟਾਫ ਮੈਂਬਰ ਗੁੰਮ ਹੈ, ਲਾਪਤਾ ਹੈ, ਤਾਂ ਉਹਨਾਂ ਨੇ ਵੀ ਇਸ ਗੱਲ ਨੂੰ ਬੜੀ ਹੀ ਗੰਭੀਰਤਾ ਦੇ ਨਾਲ ਲੈਤਾ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਅਭਿਸ਼ੇਕ ਦੀਆਂ ਕਾਲ ਡਿਟੇਲਾਂ ਤੇ ਲੋਕੇਸ਼ਨ ਕਢਾਈ। ਇਸ ਅਭਿਸ਼ੇਕ ਦੇ ਫੋਨ ਉੱਤੇ ਤਕਰੀਬਨ 200 ਬੰਦਿਆਂ ਨਾਲ ਗੱਲ ਹੋਈ ਹੋਈ ਸੀ। ਉਹਨਾਂ 200 ਬੰਦਿਆਂ ਦੇ ਨਾਲ ਵੀ ਪੁਲਿਸ ਨੇ ਗੱਲਬਾਤ ਕੀਤੀ, ਪਰ ਉਹਨਾਂ ਤੋਂ ਕੁਝ ਪਤਾ ਨਹੀਂ ਲੱਗਿਆ। ਜਦੋਂ ਅਭਿਸ਼ੇਕ ਦੀ ਲੋਕੇਸ਼ਨ ਦੇਖੀ ਗਈ, ਇਸ ਦੇ ਫੋਨ ਦੀ ਆਖਰੀ ਲੋਕੇਸ਼ਨ ਇਸ ਜਗ੍ਹਾ ਤੋਂ 136 ਕਿਲੋਮੀਟਰ ਦੂਰ ਜ਼ਿਲ੍ਹਾ ਸਵਾਈ ਮਾਧੋਪੁਰ ਦੇ ਵਿਜੇਗੜ੍ਹ ਕਿਲ੍ਹੇ ਦੀ ਸੀ। ਹੁਣ ਪੁਲਿਸ ਇਸ ਜਗ੍ਹਾ ਤੇ ਵੀ ਜਾਂਦੀ ਹੈ, ਉੱਥੋਂ ਪੁੱਛਗਿੱਛ ਕਰਦੀ ਹੈ। ਅਭਿਸ਼ੇਕ ਦੀਆਂ ਫੋਟੋਆਂ ਵੀ ਦਿਖਾਈਆਂ ਜਾਂਦੀਆਂ ਤੇ ਪੁੱਛਿਆ ਜਾਂਦਾ ਕਿ ਇਸ ਬਾਰੇ ਕਿਸੇ ਨੂੰ ਕੁਝ ਪਤਾ ਹੋਵੇ, ਪਰ ਕਿਸੇ ਨੂੰ ਕੁਝ ਵੀ ਪਤਾ ਨਹੀਂ ਸੀ। CCTV ਕੈਮਰੇ ਵੀ ਦੇਖੇ ਗਏ, ਪਰ ਅਭਿਸ਼ੇਕ ਦਾ ਕੁਝ ਵੀ ਪਤਾ ਨਹੀਂ ਲੱਗਿਆ। ਪੁਲਿਸ ਨੂੰ ਜਾਂਚ ਕਰਦੇ ਕਰਦੇ ਇੱਕ ਗੱਲ ਪਤਾ ਲੱਗੀ ਕਿ ਅਭਿਸ਼ੇਕ ਦਾ ਵਿਆਹ ਹੋਇਆ ਹੋਇਆ ਤੇ ਉਸ ਦੀ ਘਰਵਾਲੀ ਸਵਾਈ ਮਾਧੋਪੁਰ ਜ਼ਿਲ੍ਹੇ ਦੇ ਹੀ ਇੱਕ ਇਲਾਕੇ ਜੱਟਬਾੜਾ ਆਪਣੇ ਪੇਕੇ ਰਹਿੰਦੀ ਹੈ ਤੇ ਉਸ ਨੇ ਅਭਿਸ਼ੇਕ ਦੇ ਉੱਤੇ ਤਲਾਕ ਦਾ ਕੇਸ ਕੀਤਾ ਹੋਇਆ। ਹੁਣ ਪੁਲਿਸ ਦਾ ਸ਼ੱਕ ਉਸ ਦੀ ਘਰਵਾਲੀ ਤੇ ਜਾਂਦਾ ਹੈ। ਘਰਵਾਲੀ ਦਾ ਨਾਂ ਦਿਵਿਆ ਪਾਠਕ ਸੀ। ਪੁਲਿਸ ਘਰਵਾਲੀ ਕੋਲ ਜਾਂਦੀ ਹੈ, ਉਸ ਨਾਲ ਗੱਲ ਕਰਦੀ ਹੈ, ਉਸ ਤੋਂ ਪੁੱਛਦੀ ਹੈ ਕਿ ਤੈਨੂੰ ਅਭਿਸ਼ੇਕ ਬਾਰੇ ਕੁਝ ਪਤਾ ਹੋਵੇ, ਤਾਂ ਉਸ ਨੇ ਕੋਰੀ ਨਾਂਹ ਕਰ ਦਿੱਤੀ ਕਿ ਮੈਨੂੰ ਕੁਝ ਨਹੀਂ ਪਤਾ। ਤਾਂ ਪੁਲਿਸ ਨੇ ਪੁੱਛਿਆ ਕਿ ਤੂੰ ਉਸ ਤੋਂ ਤਲਾਕ ਕਿਉਂ ਲੈ ਰਹੀ ਹੈ, ਤੂੰ ਆਪਣੇ ਸਹੁਰੇ ਕਿਉਂ ਨਹੀਂ ਰਹਿ ਰਹੀ, ਪੇਕੇ ਕਿਉਂ ਰਹਿ ਰਹੀ ਹੈ, ਤੇਰਾ ਅਭਿਸ਼ੇਕ ਦੇ ਨਾਲ ਕੀ ਝਗੜਾ ਹੈ? ਕਿਉਂਕਿ ਪੁਲਿਸ ਨੇ ਉਸ ਅਭਿਸ਼ੇਕ ਦੇ ਸਾਰੇ ਦੁਸ਼ਮਣੀ ਵਾਲੇ ਪੱਖ ਵੀ ਜਾਂਚ ਕੀਤੇ ਸੀ, ਪਰ ਉਹਨਾਂ ਨੂੰ ਕੁਝ ਨਹੀਂ ਮਿਲਿਆ ਸੀ। ਹੁਣ ਪੁਲਿਸ ਨੂੰ ਇਹ ਲੱਗ ਰਿਹਾ ਸੀ ਕਿ ਜ਼ਰੂਰ ਅਭਿਸ਼ੇਕ ਦੀ ਪਤਨੀ ਨੇ ਹੀ ਅਭਿਸ਼ੇਕ ਦੇ ਨਾਲ ਕੁਝ ਕਰਵਾਇਆ, ਇਸ ਨੇ ਹੀ ਉਸ ਨੂੰ ਲਾਪਤਾ ਕੀਤਾ, ਕਿਉਂਕਿ ਜੋ ਅਭਿਸ਼ੇਕ ਦੀ ਲੋਕੇਸ਼ਨ ਆ ਰਹੀ ਸੀ ਉਹ ਇਸ ਦੀ ਪਤਨੀ ਦੇ ਪਿੰਡ ਦੇ ਕੋਲ ਦੀ ਆ ਰਹੀ ਸੀ, ਜਾਣੀ ਪਿੰਡ ਤੋਂ ਥੋੜੀ ਦੂਰ ਦੀ, ਇੱਕ ਹੀ ਜ਼ਿਲ੍ਹੇ ਦੀ ਆ ਰਹੀ ਸੀ। ਪਰ ਪਤਨੀ ਨੇ ਕਿਹਾ ਕਿ ਮੈਨੂੰ ਕੁਝ ਨਹੀਂ ਪਤਾ। ਹੁਣ ਪੁਲਿਸ ਨੇ ਹੋਰ ਪੁੱਛਗਿੱਛ ਕੀਤੀ ਤੇ ਉਸ ਉੱਤੇ ਦਬਾਅ ਪਾਇਆ ਕਿ ਤੂੰ ਸਾਨੂੰ ਦੱਸ ਕਿ ਤੂੰ ਅਭਿਸ਼ੇਕ ਤੋਂ ਤਲਾਕ ਕਿਉਂ ਲੈ ਰਹੀ ਹੈ। ਤਾਂ ਉਸ ਨੇ ਦੱਸਿਆ ਕਿ 2018 ਦੀ ਗੱਲ ਹੈ, ਜੁਲਾਈ ਦੀ, ਮੈਂ ਅਭਿਸ਼ੇਕ ਦੇ ਕੋਲ ਰਹਿੰਦੀ ਸੀ ਤਾਂ ਮੇਰੀ ਭੈਣ, ਮੇਰੀ ਭੂਆ ਦੀ ਕੁੜੀ ਵੀ ਮੇਰੇ ਕੋਲ ਛੁੱਟੀਆਂ ਕੱਟਣ ਆਈ 20 ਦਿਨਾਂ ਦੀਆਂ।
ਇੱਕ ਦਿਨ ਮੈਂ ਅਭਿਸ਼ੇਕ ਤੇ ਜੋ ਮੇਰੀ ਭੂਆ ਦੀ ਕੁੜੀ ਸੀ, ਜਿਸ ਦਾ ਨਾਂ ਸ਼ਿਆਮਾ ਸ਼ਰਮਾ ਸੀ, ਉਹਨਾਂ ਦੋਹਾਂ ਨੂੰ ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖਿਆ। ਜਦੋਂ ਮੈਂ ਇਹ ਦੇਖਿਆ ਤਾਂ ਮੈਨੂੰ ਬੜਾ ਗੁੱਸਾ ਆਇਆ। ਮੈਂ ਆਪਣੇ ਸਹੁਰਿਆਂ ਦਾ ਘਰ ਛੱਡ ਕੇ ਪੇਕੇ ਘਰ ਆ ਗਈ ਤੇ ਮੈਂ ਸੋਚਿਆ ਕਿ ਮੈਂ ਇਸ ਬੰਦੇ ਦੇ ਨਾਲ ਨਹੀਂ ਰਹਿਣਾ ਤੇ ਮੈਂ ਆਪਣੀ ਭੈਣ ਨੂੰ ਵੀ ਕਿਹਾ ਕਿ ਤੂੰ ਮੇਰਾ ਘਰ ਕਿਉਂ ਪੱਟ ਰਹੀ ਆ। ਜਦੋਂ ਦਿਵਿਆ ਨੇ ਆਪਣੀ ਭੈਣ ਸ਼ਿਆਮਾ ਨੂੰ ਪੁੱਛਿਆ ਕਿ ਤੂੰ ਮੇਰੇ ਪਤੀ ਨਾਲ ਇਹ ਕੀ ਕਰ ਰਹੀ ਸੀ, ਤਾਂ ਸ਼ਿਆਮਾ ਨੇ ਕਿਹਾ ਕਿ ਇਹ ਮੇਰੇ ਉੱਪਰ ਪੁਲਿਸ ਵਾਲਾ ਹੋਣ ਦਾ ਰੋਅਬ ਮਾਰਦਾ ਸੀ, ਮੇਰੇ ਨਾਲ ਧੱਕੇ ਨਾਲ ਸਬੰਧ ਬਣਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਸ਼ਿਆਮਾ ਦਾ ਪਿਤਾ ਨਹੀਂ ਸੀ, ਇਸ ਦੀ ਮਾਤਾ ਆਂਗਣਵਾੜੀ ਦੇ ਵਿੱਚ ਵਰਕਰ ਸੀ। ਇਹ ਸ਼ਿਆਮਾ ਸਵਾਈ ਮਾਧੋਪੁਰ ਦੇ ਹੀ ਇੱਕ ਇਲਾਕੇ ਬਾਵਲੀ ਦੀ ਰਹਿਣ ਵਾਲੀ ਸੀ। ਦਿਵਿਆ ਤੇ ਸ਼ਾਮਾ ਦੋਨੋਂ ਥੋੜ੍ਹੇ-ਥੋੜ੍ਹੇ ਫਰਕ ਤੇ ਹੀ ਇਹਨਾਂ ਦੇ ਪਿੰਡ ਸੀ, ਉੱਥੇ ਰਹਿੰਦੀਆਂ ਸੀ। ਸ਼ਾਮਾ ਦੇਖਣ ਵਿੱਚ ਬੜੀ ਸੁੰਦਰ ਸੀ। ਇਸ ਦੀਆਂ ਅੱਖਾਂ ਐਸ਼ਵਰੀਆ ਰਾਏ ਵਰਗੀਆਂ ਸਨ, ਜਾਣੀ ਇਹ ਮਾਡਲਾਂ ਵਰਗੀ ਦਿਖਾਈ ਦਿੰਦੀ ਸੀ। ਪੜ੍ਹਨ ਵਿੱਚ ਬੜੀ ਹੁਸ਼ਿਆਰ ਸੀ ਤੇ ਇਹ ਸੋਸ਼ਲ ਮੀਡੀਆ ਉੱਤੇ ਵੀ ਐਕਟਿਵ ਸੀ। ਇਸ ਦੇ ਕਾਫੀ ਫਾਲੋਅਰ ਸਨ। ਦਿਵਿਆ ਪਾਠਕ ਤੋਂ ਪੁਲਿਸ ਨੇ ਪੁੱਛਗਿੱਛ ਕੀਤੀ, ਪਰ ਕੁਝ ਵੀ ਪੁਲਿਸ ਦੇ ਹੱਥ ਨਹੀਂ ਲੱਗਿਆ ਤੇ ਹੁਣ ਪੁਲਿਸ ਦਾ ਸ਼ੱਕ ਸ਼ਾਮਾ ਤੇ ਜਾਂਦਾ ਹੈ। ਸ਼ਾਮਾ ਤੋਂ ਪੁਲਿਸ ਪੁੱਛਗਿੱਛ ਕਰਦੀ ਹੈ ਤਾਂ ਉਹ ਬਿਲਕੁਲ ਇਨਕਾਰ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੇਰਾ ਉਸ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਤੇ ਮੇਰੀ ਤਾਂ ਉਸ ਨਾਲ ਕਦੇ ਗੱਲ ਵੀ ਨਹੀਂ ਹੋਈ। ਹੁਣ ਪੁਲਿਸ ਸ਼ਾਮਾ ਦੇ ਮੋਬਾਈਲ ਦੀ CDR ਤੇ ਲੋਕੇਸ਼ਨ ਕਢਾਉਂਦੀ ਹੈ ਤੇ ਪੁਲਿਸ ਦੇ ਹੱਥ ਇੱਕ ਬਹੁਤ ਵੱਡਾ ਸਬੂਤ ਲੱਗਦਾ ਹੈ। ਇਹ ਸਬੂਤ ਸੀ ਕਿ ਉਹੀ ਸਮੇਂ ਸ਼ਾਮਾ ਦੀ ਤੇ ਅਭਿਸ਼ੇਕ ਦੀ ਕਿਲ੍ਹਾ ਵਿਜੇਗੜ੍ਹ ਦੇ ਵਿੱਚ ਲੋਕੇਸ਼ਨ ਸੀ। ਹੁਣ ਪੁਲਿਸ ਸ਼ਾਮਾ ਤੋਂ ਹੋਰ ਪੁੱਛਗਿੱਛ ਕਰਦੀ ਹੈ। ਪੁਲਿਸ ਨੂੰ ਸ਼ਾਮਾ ਦੀ CDR ਤੋਂ ਇਹ ਗੱਲ ਪਤਾ ਲੱਗਦੀ ਹੈ ਕਿ ਸ਼ਾਮਾ ਅਭਿਸ਼ੇਕ ਦੇ ਨਾਲ ਕਿਸੇ ਹੋਰ ਨੰਬਰ ਤੇ ਗੱਲ ਕਰਦੀ ਸੀ। ਇਹ ਨੰਬਰ ਅਭਿਸ਼ੇਕ ਨੇ ਪਰਸਨਲ ਰੱਖਿਆ ਹੋਇਆ ਸੀ, ਜਿਸ ਦਾ ਕਿਸੇ ਨੂੰ ਵੀ ਪਤਾ ਨਹੀਂ ਸੀ। ਇਸ ਨੰਬਰ ਤੇ ਹੀ ਅਭਿਸ਼ੇਕ ਸ਼ਾਮਾ ਦੇ ਨਾਲ ਗੱਲ ਕਰਦਾ ਸੀ ਤੇ ਸ਼ਾਮਾ ਸਵਾਈ ਮਾਧੋਪੁਰ ਦੇ ਇੱਕ ਮੁੰਡੇ ਨਵੇਦ ਦੇ ਨਾਲ ਵੀ ਗੱਲ ਕਰਦੀ ਸੀ। ਹੁਣ ਪੁਲਿਸ ਨਵੇਦ ਨੂੰ ਵੀ ਚੱਕਦੀ ਹੈ, ਕਿਉਂਕਿ ਨਵੇਦ ਦੇ ਫੋਨ ਦੀ ਲੋਕੇਸ਼ਨ ਵੀ ਉਸੇ ਸਮੇਂ 28 ਅਗਸਤ ਨੂੰ ਕਿਲ੍ਹਾ ਵਿਜੇਗੜ੍ਹ ਦੀ ਸੀ। ਹੁਣ ਪੁਲਿਸ ਨੇ ਨਵੇਦ ਨੂੰ ਸਖਤੀ ਦੇ ਨਾਲ ਪੁੱਛਿਆ ਤਾਂ ਨਵੇਦ ਟੁੱਟ ਜਾਂਦਾ ਹੈ। ਇਹ ਸਾਰਾ ਕੁਝ ਪਤਾ ਕਰਨ ਨੂੰ, ਜਾਣੀ ਇਸ ਜਾਂਚ ਨੂੰ ਪੁਲਿਸ ਦੇ ਤਕਰੀਬਨ 110 ਦਿਨ ਲੱਗ ਗਏ। ਹੁਣ ਨਵੇਦ ਦੱਸਦਾ ਹੈ ਕਿ ਮੇਰਾ ਸ਼ਾਮਾ ਦੇ ਨਾਲ ਪ੍ਰੇਮ ਸੰਬੰਧ ਹੈ, ਪਰ ਅਭਿਸ਼ੇਕ ਧੱਕੇ ਦੇ ਨਾਲ ਪੁਲਿਸ ਵਾਲਾ ਰੋਅਬ ਮਾਰ ਕੇ ਇਸ ਨਾਲ ਗੱਲ ਕਰਦਾ ਸੀ ਤੇ ਇਸ ਨੂੰ ਸੰਬੰਧ ਬਣਾਉਣ ਨੂੰ ਕਹਿੰਦਾ ਸੀ ਤੇ ਇਸ ਨੂੰ ਮਿਲਦਾ ਸੀ, ਪਰ ਸ਼ਾਮਾ ਇਸ ਗੱਲ ਨੂੰ ਪਸੰਦ ਨਹੀਂ ਕਰਦੀ ਸੀ, ਉਹ ਬਰਦਾਸ਼ਤ ਨਹੀਂ ਕਰਦੀ ਸੀ। ਹੁਣ ਇਹਨਾਂ ਨੂੰ ਲੱਗਿਆ ਕਿ ਅਭਿਸ਼ੇਕ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾਵੇ, ਤਾਂ ਸ਼ਾਮਾ ਨੇ ਅਭਿਸ਼ੇਕ ਨੂੰ ਫੋਨ ਕੀਤਾ ਕਿ ਤੂੰ ਮੈਨੂੰ ਕਿਲ੍ਹਾ ਵਿਜੇਗੜ੍ਹ ਦੇ ਵਿੱਚ ਆ ਕੇ ਮਿਲ। ਅਭਿਸ਼ੇਕ 28 ਅਗਸਤ 2019 ਨੂੰ ਆਪਣੇ ਘਰੋਂ ਚੱਲਦਾ ਤੇ 136 ਕਿਲੋਮੀਟਰ ਦੂਰ, ਬੂੰਦੀ ਤੋਂ 136 ਕਿਲੋਮੀਟਰ ਦੂਰ ਸਵਾਈ ਮਾਧੋਪੁਰ ਜ਼ਿਲ੍ਹੇ ਦੇ ਕਿਲ੍ਹਾ ਵਿਜੇਗੜ੍ਹ ਵਿੱਚ ਆਉਂਦਾ ਹੈ ਤੇ ਸ਼ਾਮਾ ਨੂੰ ਮਿਲਦਾ ਹੈ। ਤਕਰੀਬਨ ਇਹਨਾਂ ਨੂੰ ਘੁੰਮਦਿਆਂ ਨੂੰ ਰਾਤ ਦੇ 12:30 ਵੱਜ ਜਾਂਦੇ ਨੇ। ਨਵੇਦ ਨੂੰ ਸ਼ਾਮਾ ਬੁਲਾਉਂਦੀ ਹੈ ਤੇ ਹੁਣ ਇਹ ਨਵੇਦ ਜਦੋਂ ਇਹਨਾਂ ਨੂੰ ਮਿਲਦਾ ਤਾਂ ਅਭਿਸ਼ੇਕ ਸ਼ਾਮਾ ਨੂੰ ਪੁੱਛਦਾ ਕਿ ਇਹ ਕੌਣ ਹੈ, ਤਾਂ ਸ਼ਾਮਾ ਨੇ ਕਿਹਾ ਕਿ ਇਹ ਮੇਰਾ ਦੋਸਤ ਹੈ। ਉਸ ਤੋਂ ਬਾਅਦ ਇਹ ਮੌਕਾ ਦੇਖਦੇ ਨੇ ਅਭਿਸ਼ੇਕ ਨੂੰ ਮਾਰਨ ਦਾ। ਅਭਿਸ਼ੇਕ ਹੈਲਦੀ ਸੀ, ਜਾਣੀ ਸਿਹਤ ਵਿੱਚ ਨਵੇਦ ਨਾਲੋਂ ਤਕੜਾ ਸੀ, ਪਰ ਨਵੇਦ ਨੇ ਮੌਕਾ ਦੇਖ ਕੇ ਇੱਕ ਲੋਹੇ ਦੀ ਰਾੜ ਅਭਿਸ਼ੇਕ ਦੇ ਸਿਰ ਵਿੱਚ ਮਾਰੀ। ਅਭਿਸ਼ੇਕ ਧਰਤੀ ਤੇ ਡਿੱਗ ਪੈਂਦਾ ਹੈ। ਉਸ ਤੋਂ ਬਾਅਦ ਇਹ ਉਸ ਦੇ ਰਾੜਾਂ ਮਾਰਨ ਲੱਗਦੇ ਨੇ, ਉਸ ਉੱਤੇ ਹਮਲਾ ਕਰ ਦਿੰਦੇ ਨੇ, ਜਦੋਂ ਤੱਕ ਇਸ ਦੀ ਮੌਤ ਨਹੀਂ ਹੋ ਜਾਂਦੀ। ਜਦੋਂ ਅਭਿਸ਼ੇਕ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ ਇਹ ਉਸ ਦੇ ਤਨ ਤੋਂ ਸਾਰੇ ਕੱਪੜੇ ਲਾਹ ਲੈਂਦੇ ਆ। ਕੱਪੜੇ ਲਾਹੁਣ ਤੋਂ ਬਾਅਦ ਟੋਇਆ ਪੱਟ ਕੇ ਇਸ ਦੀ ਲਾਸ਼ ਨੂੰ ਟੋਏ ਦੇ ਵਿੱਚ ਦੱਬ ਦਿੰਦੇ ਨੇ ਤੇ ਅਭਿਸ਼ੇਕ ਦੀ ਬਾਈਕ ਲੈ ਕੇ ਉਸ ਦੇ ਕੱਪੜੇ ਇੱਕ ਤਲਾਬ ਵਿੱਚ ਸੁੱਟ ਦਿੰਦੇ ਨੇ ਤੇ ਬਾਈਕ ਨੂੰ ਇੱਕ ਖੂਹ ਦੇ ਵਿੱਚ ਸੁੱਟ ਦਿੰਦੇ ਨੇ। ਪੁਲਿਸ ਉਸ ਤਲਾਬ ਦੇ ਵਿੱਚੋਂ ਅਭਿਸ਼ੇਕ ਦੇ ਕੱਪੜੇ ਵੀ ਬਰਾਮਦ ਕਰ ਲੈਂਦੀ ਹੈ ਤੇ ਖੂਹ ਦੇ ਵਿੱਚੋਂ ਪੁਲਿਸ ਨੂੰ ਅਭਿਸ਼ੇਕ ਦੀ ਬਾਈਕ ਵੀ ਮਿਲ ਜਾਂਦੀ ਹੈ। ਤੇ ਉਹ ਟੋਇਆ ਪੱਟ ਕੇ ਜਦੋਂ ਪੁਲਿਸ ਨੇ ਦੇਖਿਆ ਤਾਂ ਉਸ ਵਿੱਚ ਅਭਿਸ਼ੇਕ ਦਾ ਕੰਕਾਲ ਵੀ ਮਿਲ ਜਾਂਦਾ ਹੈ। ਇਸ ਦਾ DNA test ਕਰਵਾਇਆ ਜਾਂਦਾ ਹੈ। DNA test ਦੇ ਵਿੱਚ ਸਾਬਤ ਹੋ ਜਾਂਦਾ ਹੈ ਕਿ ਇਹ ਜੋ ਲਾਸ਼ ਹੈ, ਜੋ ਕੰਕਾਲ ਹੈ, ਇਹ ਅਭਿਸ਼ੇਕ ਦਾ ਹੀ ਹੈ। ਸਾਰਾ ਰਾਜ ਖੁੱਲ੍ਹ ਗਿਆ ਸੀ ਕਿ ਅਭਿਸ਼ੇਕ ਦਾ ਕਤਲ ਉਸ ਦੀ ਸਾਲੀ ਸ਼ਾਮਾ ਤੇ ਉਸ ਦੇ ਪ੍ਰੇਮੀ ਨਵੇਦ ਨੇ ਕੀਤਾ, ਕਿਉਂਕਿ ਸ਼ਾਮਾ ਨੇ ਕਿਹਾ ਕਿ ਇਸ ਬੰਦੇ ਨੂੰ ਇਸ ਕਰਕੇ ਮਾਰਿਆ ਕਿ ਇਸ ਨੇ ਮੇਰੀ ਭੈਣ ਦਾ ਘਰ ਵੀ ਬਰਬਾਦ ਕਰ ਦਿੱਤਾ ਤੇ ਇਹ ਸਾਡੇ ਉੱਪਰ ਪੁਲਸੀਆ ਰੋਅਬ ਮਾਰਦਾ ਸੀ, ਜਾਣੀ ਮੈਨੂੰ ਤੰਗ ਪਰੇਸ਼ਾਨ ਕਰਦਾ ਸੀ। ਮੈਂ ਇਸ ਤੋਂ ਬੜੀ ਪਰੇਸ਼ਾਨ ਸੀ ਤੇ ਅਸੀਂ ਆਖਰ ਦੇ ਵਿੱਚ ਇਹ ਸੋਚਿਆ ਕਿ ਇਸ ਨੂੰ ਮਾਰਨਾ ਹੀ ਹੋਵੇਗਾ ਤੇ ਇਹ ਇਸ ਦਾ ਕਤਲ ਕਰ ਦਿੰਦੇ ਨੇ। ਇਹ ਸਾਰਾ ਰਾਜ ਖੁੱਲ੍ਹਣ ਨੂੰ ਤਕਰੀਬਨ 110 ਦਿਨ ਲੱਗ ਜਾਂਦੇ ਨੇ।
19 ਦਸੰਬਰ 2019 ਨੂੰ ਇਹ ਖੁਲਾਸਾ ਪੁਲਿਸ ਕਰਦੀ ਹੈ। ਇਹ ਸਾਰੇ ਕੇਸ ਦਾ ਜੋ ਪਰਦਾ ਹੁੰਦਾ, ਉਹ ਫਾਸ਼ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਸ਼ਿਆਮਾ ਅਤੇ ਨਵੇਦ ਨੂੰ ਪੁਲਿਸ ਜੇਲ੍ਹ ਵਿੱਚ ਭੇਜ ਦਿੰਦੀ ਹੈ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਜਾਣੂ ਕਰਵਾਉਣਾ ਹੈ ਕਿ ਕਦੇ-ਕਦੇ ਬੰਦਾ ਆਪਣੇ ਰੁਤਬੇ ਦਾ, ਆਪਣੀ ਤਾਕਤ ਦਾ, ਆਪਣੇ ਪੈਸੇ ਦਾ ਘਮੰਡ ਕਰ ਬੈਠਦਾ ਹੈ, ਉਸ ਦਾ ਗਲਤ ਇਸਤੇਮਾਲ ਕਰਦਾ ਹੈ ਤੇ ਫਿਰ ਜਦੋਂ ਉਸ ਦਾ ਗਲਤ ਇਸਤੇਮਾਲ ਕਰਦਾ ਤਾਂ ਬੰਦੇ ਨੂੰ ਪਤਾ ਵੀ ਨਹੀਂ ਲੱਗਦਾ ਕਿ ਮੇਰੇ ਨਾਲ ਇਸ ਗਲਤ ਰਵੱਈਏ ਕਾਰਨ ਕੀ ਹੋ ਸਕਦਾ ਹੈ। ਜਿਵੇਂ ਇਸ ਘਟਨਾ ਦੇ ਵਿੱਚ ਅਭਿਸ਼ੇਕ ਦੇ ਨਾਲ ਹੋਇਆ, ਉਸ ਨੇ ਆਪਣਾ ਪੁਲਿਸ ਵਾਲਾ ਹੋਣ ਦਾ ਰੋਹਬ ਇਹਨਾਂ ਉੱਪਰ ਮਾਰਿਆ, ਪਰ ਇਹ ਰੋਹਬ ਮਾਰਦੇ ਮਾਰਦੇ ਉਸ ਨੂੰ ਪਤਾ ਹੀ ਨਹੀਂ ਲੱਗਿਆ ਕਿ ਮੈਂ ਕਿੱਡੀ ਵੱਡੀ ਮੁਸ਼ਕਲ ਵਿੱਚ ਫਸ ਜਾਵਾਂਗਾ, ਇਸ ਦਾ ਖਮਿਆਜਾ ਮੈਨੂੰ ਆਪਣੀ ਜਾਨ ਦੇ ਕੇ ਚੁਕਾਉਣਾ ਪਵੇਗਾ, ਜੋ ਉਸ ਨੂੰ ਚੁਕਾਉਣਾ ਪਿਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।